ਮੀਂਹ ਦੇ ਵਿੱਚ ਪਿੰਡ ਦੇ ਲੋਕ ਇਸ ਤਰੀਕੇ ਦੇ ਨਾਲ ਡਾਫ ਲਾਉਣ ਦੇ ਲਈ ਪਾਣੀ ਨੂੰ ਕਿ ਪਾਣੀ ਦਾ ਬਹਾਵ ਉਧਰ ਨੂੰ ਹੋਵੇ, ਇਹ ਬੰਨ ਨਾ ਟੁੱਟੇ। ਜੇ ਇਸੇ ਤਰੀਕੇ ਦੇ ਨਾਲ ਕੁਦਰਤ ਉੱਪਰੋਂ ਵੀ ਬਰਸਦੀ ਰਹੀ, ਕੁਦਰਤ ਦੀ ਪਿੱਛੋਂ ਵੀ ਕਹਿਰ, ਜਿਸ ਤਰੀਕੇ ਦੇ ਨਾਲ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਤਾਂ ਇਹ ਬੰਨ ਨੂੰ ਬਚਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ। ਇਹ ਤਾਰਾਂ ਆਪਣੇ ਪੱਧਰ ਤੇ ਲਾਈਆਂ ਜਾ ਰਹੀਆਂ ਨੇ ਕਿ ਬੰਨ ਬੰਨਿਆ ਜਾਵੇ, ਨਹੀਂ ਤਾਂ ਵੱਡਾ ਨੁਕਸਾਨ ਹੋ ਜਾਵੇਗਾ।
ਮੇਨ ਇਹੀ ਹੈ, ਜੇ ਇੱਥੋਂ ਬੰਨ ਟੁੱਟਦਾ, ਸਾਰਾ ਸ਼ਹਿਰ ਫਿਰੋਜ਼ਪੁਰ, ਨਾਲ ਲੱਗਦੇ ਜਿੰਨੇ 8-10 ਪਿੰਡ ਹੈ, ਉਹਨਾਂ ਸਾਰੇ ਪਿੰਡਾਂ ਨੂੰ ਮਾਰ ਕਰੇਗਾ ਪਾਣੀ।
ਉਹ ਦੇਖੋ ਤੁਸੀਂ, ਮਿੱਟੀ ਦੀਆਂ ਵੱਡੀਆਂ ਵੱਡੀਆਂ ਬੋਰੀਆਂ ਜੋ ਭਰ ਕੇ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰਕਾਰੀ ਆਂਦੇ ਨੇ, ਕਹਿੰਦੇ ਨੇ ਕੋਈ ਖਤਰਾ ਨਹੀਂ। ਇਹ ਤਾਂ ਉਸ ਟਾਈਮ ਪਤਾ ਲੱਗੇਗਾ ਜਦੋਂ ਸਾਰਾ ਫਿਰੋਜ਼ਪੁਰ ਰੁੜ ਗਿਆ।
ਫੌਜ ਨੇ ਮੋਰਚਾ ਸੰਭਾਲ ਲਿਆ ਹੈ ਔਰ ਫੌਜ ਇਹਨਾਂ ਲੋਕਾਂ ਨੂੰ, ਇਹਨਾਂ ਪਿੰਡਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਬਹੁਤ ਹਾਲਾਤ ਮਾੜੇ ਹੋ ਗਏ। ਇਸ ਵਕਤ ਅਸੀਂ ਸਤਲੁਜ ਦੇ ਉਸ ਬੰਨ ਤੇ ਖੜੇ ਹਾਂ ਜੋ ਟੁੱਟਣ ਦੀ ਕਗਾਰ ਤੇ ਹੈ ਔਰ ਪਿੰਡ ਹਬੀਬਕੀ ਦੇ ਲੋਕ, ਆਲੇ ਦੁਆਲੇ ਪਿੰਡਾਂ ਦੇ ਲੋਕ ਇਸ ਬੰਨ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਆ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਮੀਂਹ ਦੇ ਵਿੱਚ ਪਿੰਡ ਦੇ ਲੋਕ ਇਸ ਤਰੀਕੇ ਦੇ ਨਾਲ ਡਾਫ ਲਾਉਣ ਦੇ ਲਈ ਪਾਣੀ ਨੂੰ ਕਿ ਪਾਣੀ ਦਾ ਬਹਾਵ ਉਧਰ ਨੂੰ ਹੋਵੇ, ਇਹ ਬੰਨ ਨਾ ਟੁੱਟੇ। ਤਾਂ ਆਹ ਬੰਨ ਜੇਕਰ ਟੁੱਟਦਾ ਹੈ, ਫਿਰੋਜ਼ਪੁਰ ਸ਼ਹਿਰ ਦਾ ਅੱਧਾ ਹਿੱਸਾ ਜੋ ਹੈ ਪਾਣੀ, ਉਹ ਸ਼ਹਿਰ ਦੇ ਅੰਦਰ ਦਾਖਲ ਹੋ ਸਕਦਾ ਹੈ। ਇਹ ਤਾਰਾਂ ਆਪਣੇ ਪੱਧਰ ਤੇ ਲਾਈਆਂ ਜਾ ਰਹੀਆਂ ਨੇ ਕਿ ਬੰਨ ਬੰਨਿਆ ਜਾਵੇ, ਨਹੀਂ ਤਾਂ ਵੱਡਾ ਨੁਕਸਾਨ ਹੋ ਜਾਵੇਗਾ। ਕੋਈ ਨਹਿਰੀ ਵਿਭਾਗ ਜਾਂ ਪ੍ਰਸ਼ਾਸਨਿਕ ਕੋਈ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਹਾਲਾਂਕਿ ਜਾਇਜ਼ਾ ਜ਼ਰੂਰ ਲਿਆ ਗਿਆ, ਪਰ ਜਿੱਥੇ ਲਗਾਤਾਰ ਰਾਵੀ ਮਾਰ ਕਰ ਰਿਹਾ ਹੈ, ਬਿਆਸ ਮਾਰ ਕਰ ਰਿਹਾ ਹੈ, ਉੱਥੇ ਹੀ ਸਤਲੁਜ ਫਿਰੋਜ਼ਪੁਰ ਦੇ ਸਭ ਤੋਂ ਵੱਡੇ ਇਲਾਕੇ ਨੂੰ ਮਾਰ ਕਰੇਗਾ। ਵੱਡੀ ਆਫਤ ਖੜੀ ਹੋ ਸਕਦੀ ਹੈ। ਪਿੰਡਾਂ ਦੇ ਪਿੰਡ ਤਾਂ ਤਬਾਹ ਹੋ ਗਏ, ਪਰ ਸ਼ਹਿਰ ਵੀ ਤਬਾਹ ਹੋ ਸਕਦਾ ਹੈ। ਜਿਸ ਤਰੀਕੇ ਦੇ ਨਾਲ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਗਿਆ, ਮੈਂ ਪਠਾਨਕੋਟ ਇਲਾਕੇ ਦੇ ਵਿੱਚ ਗਿਆ, ਉੱਥੇ ਵੀ ਸ਼ਹਿਰਾਂ ਦੇ ਵਿੱਚ ਪਾਣੀ ਆ ਗਿਆ। ਇੱਥੇ ਪਿੰਡ ਦੇ ਲੋਕ ਮੌਜੂਦ ਨੇ, ਗੱਲਾਂ ਬਾਤਾਂ ਉਹਨਾਂ ਤੋਂ ਕਰਾਂਗੇ, ਸੁਣਾਂਗੇ, ਸਮਝਾਂਗੇ ਕਿ ਇਹ ਪੂਰੀ ਜੋ ਇਲਾਕੇ ਨੂੰ ਮਾਰ ਵੱਜ ਰਹੀ ਹੈ। ਉੱਥੇ ਤੁਸੀਂ ਪਾਣੀ ਦਾ ਬਹਾਵ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਹਾਵ ਤੇਜ਼ ਹੈ ਔਰ ਇਹ ਬੰਨ ਟੁੱਟਣ ਦੀ ਕਗਾਰ ਤੇ ਹੈ। ਜੇ ਇਸੇ ਤਰੀਕੇ ਦੇ ਨਾਲ ਕੁਦਰਤ ਉੱਪਰੋਂ ਵੀ ਬਰਸਦੀ ਰਹੀ, ਕੁਦਰਤ ਦੀ ਪਿੱਛੋਂ ਵੀ ਕਹਿਰ, ਜਿਸ ਤਰੀਕੇ ਦੇ ਨਾਲ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਤਾਂ ਇਹ ਬੰਨ ਨੂੰ ਬਚਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ। ਮੈਂ ਉਹਨਾਂ ਲੋਕਾਂ ਨੂੰ ਕਹਾਂਗਾ, ਤੁਸੀਂ ਇੱਧਰ ਨੂੰ ਆ ਜਾਓ। ਬਹੁਤ ਵੱਡਾ ਖਤਰਾ ਮੋਲ ਲੈ ਕੇ ਖੁਦ ਬਾੜ ਲਾ ਰਹੇ ਨੇ ਕਿ ਪਾਣੀ ਦਾ ਮੂੰਹ ਮੋੜ ਦਈਏ। ਇਹਨਾਂ ਬੰਦਿਆਂ ਦੇ ਜਿਗਰੇ ਦੇਖੋ ਤੁਸੀਂ। ਪਾਣੀ, ਕਿਉਂਕਿ ਪਾਣੀ ਅਜਿਹੀ ਚੀਜ਼ ਹੈ ਜਿਸ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਇਹ ਫਿਰ ਵੀ ਅਜਿਹੇ ਲੋਕ ਜਿਹੜੇ ਪਾਣੀ ਦਾ ਰੁੱਖ ਮੋੜਨ ਦੇ ਵਿੱਚ ਲੱਗੇ ਹੋਏ ਆ, ਸ਼ਹਿਰ ਵਾਲਿਆਂ ਨੂੰ ਬਚਾਉਣ ਦੇ ਵਿੱਚ ਪਿੰਡ ਵਾਲੇ ਲੱਗੇ ਹੋਏ ਨੇ। ਭਾਈ ਜੀ, ਜੇਕਰ ਇਹ ਬੰਨ ਟੁੱਟਦਾ ਆ, ਕਿੰਨਾ ਨੁਕਸਾਨ ਮਾਰੂਗਾ ਫਿਰੋਜ਼ਪੁਰ ਨੂੰ?
ਭਾਜੀ, ਜੇ ਇਹ ਬੰਨ ਇਸ ਵਕਤ ਇੱਥੋਂ ਟੁੱਟਦਾ ਹੈ, ਤਾਂ ਇਹ ਸਾਰਾ ਸ਼ਹਿਰ ਤੇ ਛਾਉਣੀ ਫਿਰੋਜ਼ਪੁਰ ਨੂੰ ਮਾਰ ਕਰੂਗਾ।
ਅੱਛਾ।
ਹਾਂ।
ਕਿਉਂਕਿ ਮਤਲਬ ਮੇਨ ਇਹੀ ਹੈ, ਜੇ ਇੱਥੋਂ ਬੰਨ੍ਹ ਟੁੱਟਦਾ, ਸਾਰਾ ਸ਼ਹਿਰ ਫਿਰੋਜ਼ਪੁਰ, ਨਾਲ ਲੱਗਦੇ ਜਿੰਨੇ 8-10 ਪਿੰਡ ਹੈ, ਉਹਨਾਂ ਸਾਰੇ ਪਿੰਡਾਂ ਨੂੰ ਮਾਰ ਕਰੇਗਾ ਪਾਣੀ।
ਹਾਂ, ਇਹ ਬੰਨ੍ਹ ਉੱਥੋਂ ਦਿਖਾ ਦਿੱਤਾ ਜਾਵੇ। ਉਹ ਦੇਖੋ ਤੁਸੀਂ, ਮਿੱਟੀ ਦੀਆਂ ਵੱਡੀਆਂ ਵੱਡੀਆਂ ਬੋਰੀਆਂ ਜੋ ਭਰ ਕੇ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਾਂ ਆਹ ਜਿਸ ਤਰੀਕੇ ਨਾਲ ਆਹ ਲਾਇਆ ਇਹਨਾਂ ਨੇ, ਇਸ ਨਾਲ ਕੀ ਪਾਣੀ ਦਾ ਬਹਾਵ, ਪਾਣੀ ਦਾ ਰੁੱਖ ਮੁੜੇਗਾ?
ਜੀ, ਇਹ ਸਵੇਰ ਦੇ ਪਿੰਡ ਵਾਲੇ ਆਪ ਹੀ ਲੱਗੇ ਹੋਏ ਆ ਆਪਣੇ ਵੱਲੋਂ ਹੀ, ਜਿਹੜੀਆਂ ਤਾਰਾਂ ਲਿਆ ਕੇ ਲੋਹੇ ਦੀਆਂ, ਮਤਲਬ ਜਿਹੜੇ ਇੱਥੋਂ ਦਰਖਤ ਵੱਢ ਵੱਢ ਕੇ ਇਹਦੇ ਵਿੱਚ ਸੱਟ ਰਹੇ ਆ ਤਾਂ ਜੋ ਪਾਣੀ ਡਾਫ ਨਾ ਲਾਏ। ਅੱਛਾ। ਪਾਣੀ ਬੰਨ੍ਹ ਦੇ ਨਾਲੋਂ ਮਿੱਟੀ ਨਾ ਖੋਰੇ। ਉਹਦੇ ਕਰਕੇ ਸਵੇਰ ਦੇ ਪਿੰਡ ਵਾਸੀ ਲੱਗੇ ਹੋਏ ਸਾਰੇ।
ਪਰ ਹੁਣ ਜਿਸ ਤਰੀਕੇ ਦੇ ਨਾਲ ਇੱਥੇ ਡਾਫ ਲੱਗਣੀ ਸ਼ੁਰੂ ਹੋ ਗਈ ਆ, ਇਹ ਤਾਂ ਮੈਨੂੰ ਲੱਗਦਾ ਕਿ ਤਿਆਰੀ ਆ ਬਸ, ਇਹ ਤਾਂ ਕਿਸੇ ਵੇਲੇ ਵੀ ਟੁੱਟ ਸਕਦਾ।
ਜੀ, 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 ਜੀ। ਇਸ ਵਕਤ ਪੂਰੀ ਤਿਆਰੀ ਹੈ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਹੈਗਾ ਇੱਥੇ। ਪਿੰਡ ਵਾਲੇ ਜਾਂ ਮਤਲਬ ਨਗਰ ਵਾਸੀ, ਇਹ ਆਪ ਹੀ ਆਪਣੇ ਪੱਧਰ ਤੇ ਲੱਗੇ ਹੋਏ ਜੀ ਇੱਥੇ ਸੇਵਾ ਕਰਨ।
ਕੋਈ ਵੀ ਨਹੀਂ ਇੱਥੇ ਸਰਕਾਰ ਦਾ ਬੰਦਾ ਆਇਆ। ਹੁਣ ਇਹ ਬੰਨ੍ਹ ਤੁਸੀਂ ਆਪ ਬੰਨ੍ਹਣ ਲੱਗੇ ਹੋਏ ਆਪ ਹੀ?
ਹੁਣ ਆਪ ਹੀ ਬੰਨ੍ਹਣਾ ਹੈ। ਸਰਕਾਰੀ ਆਂਦੇ ਨੇ, ਕਹਿੰਦੇ ਨੇ ਕੋਈ ਖਤਰਾ ਨਹੀਂ। ਇਹ ਤਾਂ ਉਸ ਟਾਈਮ ਪਤਾ ਲੱਗੇਗਾ ਜਦੋਂ ਸਾਰਾ ਫਿਰੋਜ਼ਪੁਰ ਰੁੜ੍ਹ ਗਿਆ, ਕਿਉਂਕਿ ਪਿੰਡ ਵਾਲੇ ਤਾਂ ਸਾਰੇ ਤਾਰਨਾ ਜਾਣਦੇ ਨੇ, ਉਹ ਤਾਂ ਭੱਜ ਕੇ ਬੰਨ੍ਹ ਕੇ ਇੱਥੇ ਆ ਜਾਣਗੇ। ਤੇ ਜਿਹੜੇ ਹੈਗੇ ਨੇ ਸ਼ਹਿਰ ਵਾਲੇ, ਉਹਨਾਂ ਨੂੰ ਤਾਂ ਕਦੇ ਪਾਣੀ ਇੰਨਾ ਨਹੀਂ ਵੇਖਿਆ, ਉਹ ਕਿੱਥੇ ਦਾ ਸੰਭਲਣਗੇ?
ਬਿਲਕੁਲ, ਬਿਲਕੁਲ। ਮੈਂ ਤੁਹਾਨੂੰ ਸਭ ਨੂੰ ਇੱਕ ਵਾਰ ਫਿਰ ਤੋਂ ਸਮਝਾ ਦਿਆਂ, ਜੇ ਇਸ ਥਾਂ ਤੋਂ ਬੰਨ੍ਹ ਟੁੱਟਿਆ ਤਾਂ ਪੂਰਾ ਫਿਰੋਜ਼ਪੁਰ ਸ਼ਹਿਰ ਛਾਉਣੀ ਦੇ ਵਿੱਚ ਪਾਣੀ ਆ ਜਾਵੇਗਾ। ਮੈਂ ਬਿਲਕੁਲ ਉਸ ਬੰਨ੍ਹ ਤੇ ਖੜਾ ਹਾਂ। ਹਬੀਬ ਕੇ ਇਹ ਪਿੰਡ ਹੈ ਔਰ ਪਿੰਡ ਵੱਡਾ ਨੁਕਸਾਨ ਹੋ ਜਾਵੇਗਾ। ਆਹ ਦੇਖੋ ਤੁਸੀਂ, ਤਾਰਾਂ ਆਪਣੇ ਪੱਧਰ ਤੇ ਲਾ ਕੇ ਪਿੰਡ ਵਾਲਿਆਂ ਨੇ ਇਸ ਬੰਨ੍ਹ ਨੂੰ, ਇਸ ਪਾਣੀ ਦਾ ਬਹਾਵ ਮੋੜਨ ਦੇ ਲਈ ਕਿ ਇਸ ਅੰਦਰ ਡੂੰਘਾ ਕੀਤਾ ਜਾਵੇ। ਇਹ ਕਿਸ ਤਰੀਕੇ ਦੀ ਤਕਨੀਕ ਹੈ ਜੋ ਤਾਰਾਂ ਲਾ ਕੇ ਬੰਨ੍ਹ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਕਿੱਕਰਾਂ ਨੂੰ ਪਾ ਰਹੇ ਨੇ, ਕਿੱਕਰਾਂ ਨੂੰ ਜੀ, ਬਸ ਪਾ ਤੇ ਵੀ ਖਲੋਣ ਨਾ, ਠੱਲਾ ਪਵੇ। ਅੱਛਾ। ਠੱਲਾ ਪੈਂਦਾ ਨਹੀਂ ਪਿਆ, ਕੋਈ 10 ਦਿਨ ਹੋ ਗਏ ਜ਼ੋਰ ਮਾਰਦੇ ਨੂੰ, ਬੰਦੇ ਹਫੇ ਪਏ ਨੇ ਜ਼ੋਰ ਮਾਰ ਮਾਰ ਤੇ, ਕੀ ਕੀਤਾ ਜਾਵੇ ਹੁਣ?
ਇਹ ਪਾਣੀ ਦਾ ਬਹਾਅ ਵੱਧ ਰਿਹਾ ਹੁਣ?
ਪਾਣੀ ਤਾਂ ਵਧਦਾ ਨਾ, ਰਹਿ ਗਈ ਅੱਜ 2 ਕਨਾਲ ਰਹਿ ਗਈ, ਬਸ ਛੁੱਟੀ ਹੋ ਗਈ ਹੈ। ਹਾਂ। ਆਗਾ ਆ ਗਈ ਦਲਵਾੜ ਤੇ ਆ ਹਾਰਿਆ ਬਸ। ਠੀਕ ਹੈ। ਕੰਮ ਖਤਮ ਹੋਆ ਪਿਆ। ਥੱਲੇ ਪੈਰ ਨਹੀਂ ਲੱਗਦਾ, ਕਿਹੜਾ ਕਿੱਕਰ ਹਟਣੇ ਕੀ ਟਰੈਕਟਰ ਨਾਲ ਉਹ ਹਾਰਾ ਥੱਲੇ ਦਿਖਦਾ ਹੀ ਨਹੀਂ ਵਿੱਚ। ਹਾਂ। ਆ ਤਾਰਾਂ ਵੇਖ ਕਿੰਨੀਆਂ ਪਾ ਰਹੇ ਜੇ, ਪਤਾ ਹੀ ਨਹੀਂ ਲੱਗਦਾ ਚੱਲਾ ਕਿੱਥੇ ਕਿੱਥੇ ਪਹੁੰਚ ਗਈਆਂ ਨੇ, ਕਿੱਥੇ ਕਿੱਥੇ ਨਹੀਂ।
ਇਹ ਤਾਰ, ਇਹਦੇ ਥੱਲੇ ਕੀ ਪਾਇਆ ਹੋਇਆ?
ਇਹ ਥੱਲੇ ਮੁੱਢ ਪਾ ਪਾ ਤੇ ਤਾਰਾਂ ਨੂੰ ਬੰਨ੍ਹਣੇ ਪਏ, ਅੱਗੋਂ ਅੜਾ, ਅੱਗੋਂ ਠੱਲਾ ਪਵੇ।
ਠੱਲਾ ਪਵੇ, ਪਾਣੀ ਉਧਰ ਨੂੰ ਜਾਵੇ।
ਹਾਂ, ਪਰਨ ਜਾ ਨਹੀਂ ਰਿਹਾ। ਹਾਂ। ਜੋ ਝੱਟ ਤੇ ਇਧਰ ਲਗਾ ਤੇ ਇਧਰ ਲਗਾ ਤੇ।
ਹੁਣ ਹਜੇ ਵੀ ਉਹ ਠੱਲ ਪਾ ਰਹੇ, ਉਹ ਦਿਖਾਇਆ ਜਾਵੇ। ਮੈਂ ਕੈਮਰਾਮੈਨ ਕਹਾਂ ਕਿਵੇਂ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਠੱਲ ਪਾ ਰਹੇ ਨੇ। ਇਹ ਤਾਰਾਂ ਦੇ ਨਾਲ ਵੱਡੇ ਵੱਡੇ ਮੁੱਢ ਸਿੱਟ ਰਹੇ ਨੇ, ਪਰ ਨਹੀਂ ਰੁਕ ਰਿਹਾ। ਇਹਨਾਂ ਦਾ ਕਹਿਣਾ ਹੈ ਇਹ ਪਾਣੀ ਮਾਰ ਕਰੇਗਾ, ਕਈ ਸ਼ਹਿਰ ਦੇ ਇਲਾਕੇ ਨੂੰ ਮਾਰ ਕਰੇਗਾ। ਔਰ ਉਹ ਬਹਾਵ ਦਿਖਾਇਆ ਜਾਵੇ, ਉਹ ਬਹਾਵ ਸ਼ਾਇਦ ਇਹਨਾਂ ਲੋਕਾਂ ਨੇ ਪਹਿਲਾਂ ਕਦੇ ਨਾ ਦੇਖਿਆ ਹੋਵੇ। ਕਹਿੰਦੇ ਕਿ
ਕੋਈ ਸੁਣਾਈ ਨਹੀਂ ਹੋ ਰਹੀ, ਬਿਲਕੁਲ ਨਹੀਂ ਸੁਣਾਈ ਹੋ ਰਹੀ। ਬਹੁਤ ਚਾਰਾ ਮਾਰਿਆ, ਵੇਖ ਤੁਹਾਡੇ ਆਏ ਲੈ ਆਏ, ਉਹਦੇ ਬਾਅਦ ਖਤਮ ਕਹਾਣੀ।
ਇਹ ਕਹਿੰਦੇ 1988 ਦਾ ਬਾਪ ਹੈ ਇਹ ਹੜ੍ਹ।
ਇਹ ਉਦੋਂ ਬਾਅਦ ਤੇ ਆਇਆ ਪਾਣੀ। ਹਾਂ, ਇੰਨਾ ਪਾਣੀ ਅੱਜ ਅਸੀਂ ਵੱਖਰਾ ਕਿੱਥੇ ਉਹ ਹੈਗਾ ਇੱਕ ਲਾਲੀ ਜਾਂਦੀ ਆ, ਸਾਰਾ ਖੇਤ ਗਿਆ ਖਤਮ। ਉੱਥੇ ਤਾਂ ਹੁਣ ਵਾਂਝ ਨਹੀਂ ਲੱਗਦਾ, 40 ਫੁੱਟ ਦਾ ਲਾਇਆ ਹੈ, ਉਹ ਲੱਗਿਆ ਹੀ ਨਹੀਂ, ਜਰਾ ਵੀ ਨਹੀਂ ਪੇਸ਼ ਹੁਆ। ਉਵੇਂ ਬਸ ਕੀ ਕੀਤਾ ਜਾਵੇ?
ਹੁਣ ਜੇ ਇਹ
ਬਚਾ ਲੈਣ ਤਾਂ ਬਚਾ ਲੈਣ, ਤਾਂ ਸਮਝੋ ਵੀ ਅੱਜ ਭਲਕੇ ਤੱਕ ਕਹਾਣੀ ਖਤਮ ਹੋ ਗਈ ਹੈ। ਆ ਦਿਖਦੇ ਪਿਆ, ਆ ਇਲਾਕਾ ਰਹਿ ਗਿਆ ਬਸ।
ਜੀ, ਜੀ, ਬਿਲਕੁਲ। ਆ ਮੈਨੂੰ ਲੱਗਦਾ ਕਿ ਕੁਛ ਪੰਜ ਸੱਤ ਕਨਾਲਾਂ ਰਹਿ ਗਈਆਂ ਨੇ।
ਇਹ ਜੋ ਰਹਿ ਗਈ ਤੇ ਆ ਮੱਥਾ ਕੀ ਰਹਿ ਗਿਆ? ਮੱਥਾ, ਮੱਥਾ।
ਹਾਂ, ਬਸ ਇਹ ਐਂਡ ਤੇ ਹੀ ਰਹਿ ਗਈ ਹੁਣ, ਉਹ ਤੋਂ ਬਹੁਤ ਚਾਰਾ ਕੋਈ ਨਹੀਂ ਚੱਲਦਾ, ਉਹ ਨੋਚ ਨੂੰ ਲੱਗ ਗਈ ਤੇ ਟੱਕਰ ਉਹ।
ਆਹ ਦੇਖੋ, ਆਹ ਦੇਖੋ, ਟੱਕਰ ਪੂਰੀ ਲੱਗਣ ਲੱਗ ਗਈ ਆ। ਇੱਥੋਂ ਬੰਨ ਪੂਰੀ ਤਰ੍ਹਾਂ, ਇੱਥੋਂ ਪਾਣੀ ਜਿਹੜਾ ਆ ਉਹ ਸੇਮ ਹੁੰਦਾ ਜਾ ਰਿਹਾ, ਪਾਣੀ ਸੇਮ ਹੋ ਰਿਹਾ। ਔਰ ਨਾਲ ਨਾਲ ਤੁਸੀਂ ਇਹ ਦੇਖੋ, ਇਹ ਪੂਰਾ ਪਾਣੀ ਸੇਮ ਹੋ ਰਿਹਾ। ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਪੂਰੀ ਕੀਤੀ ਜਾ ਰਹੀ ਹੈ, ਪਰ ਪਾਣੀ ਨਹੀਂ ਰੁਕ ਰਿਹਾ ਇਹਨਾਂ ਤੋਂ, ਕਿਉਂਕਿ ਕੁਦਰਤ ਦੀ ਆਫਤ ਬਹੁਤ ਵੱਡੀ ਹੈ। ਔਰ ਵਾਹਿਗੁਰੂ ਮਿਹਰ ਕਰੇ, ਪੰਜਾਬ ਅਰਦਾਸਾਂ ਕਰੇ, ਨਹੀਂ ਤਾਂ ਫਿਰੋਜ਼ਪੁਰ ਸ਼ਹਿਰ ਦਾ ਉਹ ਹਾਲ ਹੋ ਜਾਵੇਗਾ ਜੋ ਕਿਸੇ ਨੇ ਸੋਚਿਆ ਵੀ ਨਹੀਂ। ਜਾਵੇ ਆ ਥੋੜੀ। ਇਸ ਵਕਤ ਪਿੰਡਾਂ ਦੇ ਲੋਕ ਵੀ ਨੇ, ਜੇ ਇਹ ਨਾ ਬਚਾ ਸਕੇ ਤਾਂ ਵੱਡੀ ਮਾਰ ਕਰੇਗਾ, ਯਾਨੀ ਕਿ ਇਸ ਨੂੰ ਕਿਹਾ ਜਾਵੇ ਕਿ ਪੰਜਾਬ ਦੀ ਸਭ ਤੋਂ ਵੱਡੀ ਤਬਾਹੀ ਹੋਵੇਗੀ ਜੀ ਇਹ।
ਜੀ ਸਹੀ, ਤੁਹਾਡੇ ਕਹਿਣ ਮੁਤਾਬਕ ਬਿਲਕੁਲ ਸਹੀ ਹੈ। ਜੇ ਇੱਥੋਂ ਮਾਰ ਕਰਦਾ ਹੈ, ਫਿਰੋਜ਼ਪੁਰ ਸਾਰਿਆਂ ਨੂੰ ਮਾਰ ਕਰੇਗਾ, ਬਾਰਡਰ ਏਰੀਆ ਸਾਰਾ ਇਸ ਪਾਣੀ ਦੀ ਮਾਰ ਹੇਠ ਆ ਜਾਏਗਾ। ਇਹਦੇ ਨਾਲ ਬਹੁਤ ਵੱਡੀ ਤਬਾਹੀ ਆ ਸਕਦੀ ਜੀ।
ਸੋ ਕਿ ਪੂਰੀ
ਇਹ ਏਰੀਆ ਤਾਂ ਲੜਾਈ ਕਰਕੇ ਪਹਿਲਾਂ ਹੀ ਪਛੜਿਆ ਪਿਆ ਹੈ, ਕਿਉਂਕਿ 6 ਮਹੀਨੇ ਬਾਅਦ ਲੜਾਈ ਦਾ ਰੋਲਾ ਪੈ ਜਾਂਦਾ ਹੈ, ਕਦੀ ਪਾਣੀ ਦਾ ਰੋਲਾ ਪੈ ਜਾਂਦਾ ਜੀ। ਉਹਦੇ ਕਰਕੇ ਜੇ ਪਾਣੀ ਮਾਰ ਕਰਦਾ ਹੈ, ਕੰਮ ਤਾਂ ਇੱਥੇ ਪਹਿਲਾਂ ਨਹੀਂ ਹੈਗਾ ਜੀ ਮਾਰਕੀਟ 'ਚ, ਤੇ ਜੇ ਪਾਣੀ ਮਾਰ ਕਰੇਗਾ ਤੇ ਇੱਥੇ ਮਤਲਬ ਫਿਰੋਜ਼ਪੁਰ ਬਹੁਤ ਜ਼ਿਆਦਾ ਪਛੜ ਜਾਏਗਾ।
ਉਹ ਭਾਰਤੀ ਫੌਜ ਦੇ ਜਵਾਨ ਵੀ ਲੱਗੇ ਹੋਏ ਨੇ, ਉਹ ਦਿਖਾ ਦਈਏ ਤੁਹਾਨੂੰ। ਬੰਨ ਬੰਨਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਰਤੀ ਫੌਜ ਦੇ ਵੱਲੋਂ, ਹਾਲਾਂਕਿ ਉਹਨਾਂ ਨਾਲ ਅਸੀਂ ਗੱਲਬਾਤ ਨਹੀਂ ਕਰ ਪਾਵਾਂਗੇ। ਗੱਟੇ ਤੁਸੀਂ ਦੇਖੋ, ਭਾਰਤੀ ਫੌਜ ਲੱਗੀ ਹੋਈ ਹੈ ਔਰ ਕਿ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਬਚਾਇਆ ਜਾ ਸਕੇ। ਇਹ ਜਵਾਨ ਲੱਗੇ ਹੋਏ ਨੇ ਕਿ ਇਹਨਾਂ ਪਿੰਡਾਂ ਦੇ ਲੋਕਾਂ ਦੀ ਜਾਨ ਬਚਾਈ ਜਾ ਸਕੇ, ਫਿਰੋਜ਼ਪੁਰ ਸ਼ਹਿਰ ਦੀ ਜਾਨ ਬਚਾਈ ਜਾ ਸਕੇ, ਨਹੀਂ ਤਾਂ ਫਿਰੋਜ਼ਪੁਰ ਸ਼ਹਿਰ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਦੇ ਵਿੱਚ ਆ ਜਾਵੇਗਾ, ਬਹੁਤ ਵੱਡਾ ਨੁਕਸਾਨ ਹੋ ਜਾਵੇਗਾ। ਆ ਫੌਜ ਦੇ ਟਰੱਕ ਆ ਗਏ ਨੇ, ਪਿੰਡਾਂ ਦੇ ਲੋਕ ਲੱਗੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ। ਪਿੰਡਾਂ ਦੇ ਲੋਕ ਲੱਗੇ ਹੋਏ ਨੇ ਇਸ ਬੰਨ ਨੂੰ ਬਚਾਉਣ ਦੇ ਲਈ ਔਰ ਬਹੁਤ ਮੁਸ਼ਕਲ ਹੋ ਰਹੀ ਹੈ, ਸਾਨੂੰ ਵੀ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਲੱਗੇ ਹੋਏ ਆ। ਬਾਈ, ਬਹੁਤ ਵੱਡਾ ਨੁਕਸਾਨ ਹੋ ਜੂ ਜੇ ਬੰਨ ਟੁੱਟਿਆ ਤਾਂ?
ਹਾਂਜੀ, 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 ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਪਰ ਜਿਸ ਤਰੀਕੇ ਦੇ ਨਾਲ ਹਾਲਾਤ ਬਣ ਰਹੇ ਨੇ, ਇਹ ਪਾਣੀ ਪਹਿਲਾਂ ਕਦੇ ਤੁਸੀਂ ਦੇਖਿਆ ਅਜਿਹਾ?
ਨਹੀਂ ਜੀ, ਆਪਾਂ ਜਿਹੜਾ 23 ਚ ਵੇਖਿਆ ਸੀ, ਹੁਣ ਤਾਂ ਉਦੋਂ ਜ਼ਿਆਦਾ ਹੀ ਲੱਗ ਰਿਹਾ ਜੀ ਵੇਖਣ ਨੂੰ, ਬਹੁਤ ਜ਼ਿਆਦਾ ਉਦੋਂ।
ਹੁਣ ਫੌਜ ਨੇ ਮੋਰਚਾ ਸੰਭਾਲ ਲਿਆ ਹੈ ਔਰ ਫੌਜ ਇਹਨਾਂ ਲੋਕਾਂ ਨੂੰ, ਇਹਨਾਂ ਪਿੰਡਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਬਹੁਤ ਹਾਲਾਤ ਮਾੜੇ ਹੋ ਗਏ ਬਈ, ਇਹ ਬੰਨ ਜੇ ਟੁੱਟਦਾ ਤਾਂ ਵੱਡੀ ਮਾਰ ਕਰੇਗਾ।
ਹਾਂਜੀ ਸਰ, ਵੱਡੀ ਮਾਰ ਕਰੇਗਾ ਜੀ।
ਕਿਉਂਕਿ ਆਹ ਇਲਾਕਾ ਪੂਰਾ ਨੀਵਾਂ ਹੈ। ਹੁਣ ਆਹ ਦੇਖੋ ਤੁਸੀਂ, ਇਧਰੋਂ ਪਾਣੀ ਸੇਮ ਹੁੰਦਾ ਵੀ ਜਾ ਰਿਹਾ ਹੈ ਔਰ ਇਧਰੋਂ ਪਾਣੀ ਦਾ ਪੱਧਰ ਵੱਧ ਵੀ ਰਿਹਾ ਹੈ। ਜੇ ਇਹ ਬੰਨ ਟੁੱਟਾ, ਇਹ ਫਸਲਾਂ ਦੀਆਂ ਫਸਲਾਂ ਤਬਾਹ। ਇੱਧਰ ਪੈਂਦਾ ਹੈ ਫਿਰੋਜ਼ਪੁਰ ਸ਼ਹਿਰ, ਇੱਧਰ ਫਿਰੋਜ਼ਪੁਰ ਸ਼ਹਿਰ ਪੈਂਦਾ ਹੈ ਔਰ ਇੱਧਰ ਪੈਂਦਾ ਹੈ ਦਰਿਆ। ਤਾਂ ਆਹ ਦੇਖੋ, ਪਾਣੀ ਸੇਮ ਹੋਣ ਵੀ ਲੱਗ ਪਿਆ ਹੈ, ਨਹੀਂ ਤਾਂ ਇਹ ਬਹੁਤ ਵੱਡੀ ਮਾਰ ਹੋ ਜਾਣੀ ਹੈ। ਇਹ ਪੰਜਾਬ ਦੀ ਸਭ ਤੋਂ ਵੱਡੀ ਤਬਾਹੀ ਹੋਵੇਗੀ ਪਿਛਲੇ 14-15 ਦਿਨਾਂ ਚੋਂ। ਜੇ ਇਹ ਬੰਨ ਟੁੱਟ ਗਿਆ, ਵੱਡਾ ਨੁਕਸਾਨ ਪੰਜਾਬ ਦਾ ਹੋ ਜਾਵੇਗਾ। ਇੱਕ ਵਾਰ ਫਿਰ ਬੇਨਤੀ ਹੈ, ਜਿੱਥੇ ਵੱਡੀਆਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਮਿੱਟੀ ਦੀਆਂ ਵੱਡੀਆਂ ਵੱਡੀਆਂ ਟਰਾਲੀਆਂ ਇਸ ਥਾਂ ਤੇ ਆਉਣੀਆਂ ਚਾਹੀਦੀਆਂ। ਟਿੱਗਾਂ ਆਈਆਂ ਕਿ ਪਿੰਡ ਵਾਲੇ ਆਪਣੇ ਪੱਧਰ ਤੇ ਲੱਗੇ ਹੋਏ ਆ ਜੀ?
ਹਾਂਜੀ, ਆਪਣੇ ਪੱਧਰ ਤੇ ਲੱਗੇ ਹੋਏ ਜੀ।
ਹਾਂ।
ਤੇ ਜੇ ਬੰਨ ਟੁੱਟਦਾ ਹੈ ਨਾ, ਤੇ ਘੱਟ ਤੋਂ ਘੱਟ 10 ਫੁੱਟ ਪਾਣੀ ਉੱਚੇ ਜਾਏਗਾ।
ਅੱਛਾ।
ਹਾਂਜੀ, ਇਹ ਤਾਂ ਨੁਕਸਾਨ ਬਹੁਤ ਹੈਗਾ ਜੀ। ਇਹਦੇ ਜੇ ਪ੍ਰਸ਼ਾਸਨ ਕੋਈ ਵੀ ਨਹੀਂ ਵੀ ਆਂਦਾ ਤੇ ਬਈ ਚਲਾ ਜਾਂਦਾ, ਆਂਦਾ।
ਲੱਗਦਾ ਇਹ ਬੰਨ ਟੁੱਟ ਜੂਗਾ ਜੀ?
ਲੱਗਦਾ ਹੈ 100%।
100% ਟੁੱਟ ਜੂ?
ਹਾਂ, ਇੱਥੇ ਨਾਲ ਦਾ ਪਹੁੰਚਿਆ ਖੜਾ ਹੈ।
ਹਾਂ।
ਇੱਥੇ ਮੇਰੇ ਹਿਸਾਬ ਵੱਧ 5-6 ਕਰਮਾ ਰਹਿ ਗਿਆ।
ਅੱਛਾ।
ਇਹਨਾਂ ਸਵੇਰ ਦੇ ਕੱਲ ਵੀ ਲੋਕ ਲੱਗੇ ਸੀ, ਛਾਪੇ ਛੁਪੇ ਕਿੱਕਰ ਕੋਲ ਵੱਢ ਕੇ ਸੁੱਟਦੇ ਆ ਤਾਰਾਂ ਤੋਂ ਬੰਨ ਕੇ।
ਘੱਟ ਤੋਂ ਘੱਟ 8 ਫੁੱਟ ਪਾਣੀ ਉੱਚਾ ਹੈ ਤੇ 10 ਫੁੱਟ ਪਿੰਡ ਨੀਵਾਂ ਹੈ। ਜੇ ਬੰਨ ਟੁੱਟਦਾ ਨਾ ਤੇ ਅੱਧੇ ਪੌਣੇ ਘੰਟੇ 'ਚ ਸਾਰਾ ਤਬਾਹ ਫਿਰਦਾ, ਫਿਰੋਜ਼ਪੁਰ ਤੱਕ ਜਾਂਦਾ।
ਫਿਰੋਜ਼ਪੁਰ ਤੱਕ ਪੂਰੀ ਮਾਰ ਕਰੇ?
ਹਾਂਜੀ, ਹਾਂਜੀ, ਪੂਰੀ ਮਾਰ ਕਰੇ।
ਮਰੋੜ ਕੇ ਅੱਪੜ ਜਾਵਾਂਗੇ ਲੋੜ ਲੜਦੇ। ਇੱਥੇ ਇੰਨੀ ਮਾਰ ਜ਼ਿਆਦੀ। ਇਹਨੂੰ ਵੇਖੋ, ਸਰਕਾਰ ਕੋਈ ਨਹੀਂ ਪੁੱਛ ਗਿੱਛ ਨਹੀਂ ਕਰਦੀ। ਇਹ ਲੋਕਾਂ ਦੀ ਜਾਨ ਤਲੀ ਤੇ ਰੱਖੀ ਪਈ ਹੈ, ਬੱਚੇ ਬੁੱਚੇ ਸ਼ਾਮ ਰਾਤ ਪ੍ਰਧਾਨ ਪਹਿਰਾ ਲੱਗਿਆ ਰਾਤ ਨੂੰ ਵੀ ਕਿਤੇ ਟੁੱਟ ਨਾ ਜਾਏ।
ਪਿੰਡ ਵਾਲੇ ਆਪਣੇ ਪੱਧਰ ਤੇ ਲੱਗੇ ਹੋਏ ਹੋ ਜੀ?
ਪ੍ਰਸ਼ਾਸਨ ਗੱਲ ਕਰੋ।
ਹਾਂਜੀ, ਹਾਂਜੀ, ਸਾਰੇ ਜ਼ਿਮੀਂਦਾਰ ਹੋ ਗਏ, ਪਿੰਡ ਵਾਲੇ ਹੋ ਗਏ, ਕੁਝ ਫੌਜ ਲੱਗੀ ਹੋਈ ਹੈ।
ਕੋਈ ਆਰਮੀ ਦੇ ਨਾਲ ਲੱਗੇ?
ਆਰਮੀ ਦੇ ਲੱਗੇ ਹੋਏ ਆ ਬੰਦੇ, ਜਵਾਨ ਲੱਗੇ ਆ, ਪੂਰਾ ਪ੍ਰਬੰਧ ਕਰ ਰਹੇ ਆ, ਦਿਨ ਰਾਤ ਬੋਰੀਆਂ ਭਰ ਕੇ ਗੱਟੇ, ਸਾਰਾ ਪ੍ਰਬੰਧ ਹੋ ਰਿਹਾ ਹੈ, ਜ਼ਿਮੀਂਦਾਰ ਕਰ ਰਹੇ ਆ, ਆਪਣਾ ਬਚਾਅ ਆਪ ਕਰ ਲਿਆ ਲੋਕ।
ਆ ਤੁਹਾਨੂੰ ਅਸੀਂ ਤਸਵੀਰ ਦਿਖਾ ਦਈਏ। ਆ ਦੇਖੋ, ਸੇਮ ਹੋਣਾ ਸ਼ੁਰੂ ਹੋ ਗਿਆ, ਫਿਰੋਜ਼ਪੁਰ ਸ਼ਹਿਰ ਵੱਲ ਨੂੰ ਸੇਮ ਹੋਣਾ ਸ਼ੁਰੂ ਹੋ ਗਿਆ। ਸਤਲੁਜ ਦਾ ਇਹ ਬੰਨ ਕਿਸੇ ਵੇਲੇ ਵੀ ਟੁੱਟ ਸਕਦਾ ਹੈ, ਵੱਡੀ ਮਾਰ ਕਰ ਸਕਦਾ। ਜੇ ਸੇਮ ਹੋਣ ਲੱਗਿਆ ਬਾਈ ਜੀ, ਫਿਰ ਤਾਂ ਇਹ ਸਮਝੋ ਕਿ ਫਿਰੋਜ਼ਪੁਰ ਸ਼ਹਿਰ 'ਚ ਪਾਣੀ ਜਾਣ ਵਾਲਾ ਆਉਣ ਵਾਲੇ ਟਾਈਮ 'ਚ। ਜੇ ਇਹ ਮਾਰ ਕਰਦਾ ਬਾਈ, ਜਾਊਗਾ ਫਿਰ ਸ਼ਹਿਰ 'ਚ ਪਾਣੀ?
ਬਿਲਕੁਲ ਜੀ, ਬਿਲਕੁਲ। ਮਾਰ ਸਭ ਤੋਂ ਪਹਿਲਾਂ। ਅੱਛਾ। ਸਾਨੂੰ ਪਤਾ, ਸਾਡੇ ਤੋਂ ਸਾਡੇ ਪਿੰਡਾਂ ਦੇ 8 ਫੁੱਟ ਉੱਚਾ ਪਾਣੀ ਚੱਲਦਾ ਪਿਆ। 8 ਫੁੱਟ ਉੱਚਾ ਚੱਲਦਾ ਪਿਆ। ਆ ਸੇਮ ਨਾਲ ਕੀ ਹਾਲ ਬਣਿਆ, ਵੇਖੋ, ਵਿਖਾਓ। ਠੀਕ ਆ, ਇਹ ਸਾਨੂੰ ਤਾਂ ਪਤਾ ਹੀ ਨਹੀਂ ਜੀ ਕਦੋਂ ਇਹਨੇ ਟੁੱਟ ਜਾਣਾ।
ਹਾਲਾਤ ਦਿਖਾਏ ਹਾਂ, ਤਾਂ ਬਿਲਕੁਲ ਆ ਸਤਲੁਜ ਹੈ ਔਰ ਇਸ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਹੈ, ਵੱਡਾ ਨੁਕਸਾਨ ਹੋਣ ਦੇ ਖਤਰੇ ਦੇ ਵਿੱਚ ਹੈ। ਜੇ ਇੱਥੇ ਬੰਨ ਇਸ ਨੇ ਮਾਰ ਕੀਤੀ, ਵੱਡਾ ਨੁਕਸਾਨ ਹੋਵੇਗਾ। ਇੱਥੇ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਢਿੱਗ ਲਾ ਕੇ ਇਸ ਬੰਨ ਨੂੰ ਬਚਾਇਆ ਜਾਵੇ। ਵੱਡੇ ਵੱਡੇ ਬੋਰਡ ਪਾਏ ਜਾ ਰਹੇ ਨੇ, ਲੋਹੇ ਦੀਆਂ ਤਾਰਾਂ ਪਾਈਆਂ ਜਾ ਰਹੀਆਂ ਤਾਂ ਜੋ ਇਸ ਬੰਨ ਨੂੰ ਬਚਾਇਆ ਜਾ ਸਕੇ। ਜ਼ੂਮ ਇਨ ਕਰਕੇ ਉਹ ਪਾਣੀ ਦਾ ਬਹਾਵ ਦਿਖਾਇਆ ਜਾਵੇ ਜੋ ਅੱਜ ਤੱਕ ਕਦੇ ਵੀ ਇਸ ਇਲਾਕੇ ਨੇ ਨਹੀਂ ਦੇਖਿਆ। ਇਹ ਵੱਡੀ ਆਫਤ ਪੰਜਾਬ ਦੇ ਲਈ ਖੜੀ ਹੋ ਚੁੱਕੀ ਹੈ। ਵੱਡਾ ਫਿਰੋਜ਼ਪੁਰ ਸ਼ਹਿਰ ਨੂੰ ਇਹ ਮਾਰ ਕਰੇਗਾ। ਜਲਦ ਇਹ ਤਸਵੀਰ ਤੁਹਾਨੂੰ ਦਿਖਾਵਾਂਗੇ, ਹੋਰ ਤਸਵੀਰਾਂ ਅਸੀਂ ਗੱਲਬਾਤ ਵੀ ਕਰਾਂਗੇ, ਪਰ ਫਿਲਹਾਲ ਗਰਾਊਂਡ ਜ਼ੀਰੋ ਤੋਂ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹ ਬੰਨ ਟੁੱਟਣ ਦੀ ਕਗਾਰ ਤੇ ਆ। ਆਹ ਪਾਣੀ ਹੈ, ਇੱਥੋਂ ਬੰਨ ਟੁੱਟ ਸਕਦਾ ਕਿਸੇ ਵੇਲੇ ਵੀ। ਇਸ ਥਾਂ ਤੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ, ਇਹ ਪਾਣੀ ਹੁਣ ਸੇਮ ਹੁੰਦਾ ਨਜ਼ਰ ਆ ਰਿਹਾ ਹੈ। ਕਿਸੇ ਵੇਲੇ ਵੀ ਇੱਧਰ ਜਿੱਥੇ ਮੈਂ ਖੜਾ ਆ, ਇਹ ਬੰਨ ਟੁੱਟ ਸਕਦਾ ਹੈ ਔਰ ਜੇ ਇਹ ਬੰਨ ਟੁੱਟਦਾ ਹੈ ਤਾਂ ਪੂਰੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਪਾਣੀ ਜਾਵੇਗਾ। ਔਰ ਜਿਸ ਤਰੀਕੇ ਦੇ ਨਾਲ ਇਹ ਬਹਾਵ ਨਜ਼ਰ ਆ ਰਿਹਾ ਹੈ, ਕੋਈ ਪਤਾ ਨਹੀਂ ਹੈ ਕਿ ਅੱਜ ਰਾਤ ਨੂੰ ਇਹ ਬੰਨ ਟੁੱਟ ਜਾਵੇ ਔਰ ਵੱਡਾ ਨੁਕਸਾਨ ਫਿਰੋਜ਼ਪੁਰ ਸ਼ਹਿਰ ਦੇ ਲਈ ਖੜਾ ਹੋ ਸਕਦਾ ਹੈ। ਇਸ ਵਕਤ ਦੀ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।